ਜਿਹੜਾ ਅੱਜ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਤੇ ਲੱਗਿਆ ਹੋਇਆ ਬੁਚਰ ਬੰਦੇ ਦੇ ਉੱਤੇ ਆਇਆ ਕਿਵੇਂ ਸਾਡੇ ਨਾਲ ਦੇ ਸਾਥੀਆਂ ਨੂੰ ਨੰਗੇ ਕਰਕੇ ਸੀਐਸਟਾ ਪੰਜ ਕਟਾਰ ਰਿਹਾ ਉਹਨਾਂ ਨੂੰ ਵੀਡੀਓ ਕਾਲ ਤੇ ਵੀ ਦੇਖ ਰਿਹਾ ਕਹਿ ਰਿਹਾ ਪੁਸਤਾਂ ਨੂੰ ਕਿ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਇਹਨੂੰ ਨੰਗਾ ਕਰਕੇ ਕੁੱਟੋ ਨੰਗਾ ਕਰਕੇ ਵੇੜੇ 'ਚ ਬੰਨਿਆ ਠੰਡਾ ਪਾਣੀ ਪਾਇਆ ਬਕਾਨ ਹੋਣ ਦੇ ਬਾਵਜੂਦ ਵੀ ਤੇ ਵੀਡੀਓ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ ਇੱਕ ਦੋ ਦੇ ਮੈਨੂੰ ਫੋਨ ਵੀ ਆਏ ਕਹਿੰਦੇ ਭਾਈ ਤੇਰੇ ਕੋਲ ਕੀ ਸਬੂਤ ਹੈ ਕਿ ਮੁੱਖ ਮੰਤਰੀ ਨੇ ਉਹਦੀ ਵੀਡੀਓ ਬਣਾ ਕੇ ਦੇਖੀ ਹੈ ਉਹਨੂੰ ਨੰਗਾ ਕਰਾਇਆ ਉਹਨੂੰ ਕਟਾਇਆ ਸੋ ਹੁਣ ਤਾਂ ਭਰਾਵੋ ਤੁਹਾਡੇ ਠੰਡ ਪੈ ਗਈ ਹੋਣੀ ਹੈ ਕਲੇਜੇ ਹੁਣ ਤਾਂ ਗੱਲ ਇਹ ਸਾਬਤ ਹੋ ਗਈ ਹੁਣ ਤੁਹਾਡੇ ਸਾਹਮਣੇ ਭਾਨੇ ਨੂੰ ਅੱਜ ਚੱਕ ਕੇ 42 ਸਦਰ ਥਾਣੇ ਦੇ ਵਿੱਚ 379 ਬੀ ਦਾ ਮੁਕਦਮਾ ਦੇਤਾ ਚੈਨੀ ਖੋਣ ਦਾ ਸਾਡੇ ਕੋਲੇ ਭਾਨੇ ਨੇ ਸਾਡ ਭਾਨਾ ਪਟਿਆਲੇ ਆਇਆ ਸਕਾਰਪਿਓ ਗੱਡੀ ਜਿੱਟੇ ਰੰਗ ਦੀ ਵਿੱਚ ਭਾਨਾ ਬੈਠਾ ਸੀ ਇੱਕਦ ਨਾਲ ਹੋਰ ਬੰਦਾ ਸੀ ਸਾਡੀ ਚੈਨੀ ਖੋਲੀ ਇਹ ਕਤਨਾ ਹੈਗੀ 21 12 223 ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਜਿਹੜੇ ਪੰਜਾਬ ਚ ਮਾਮਾ ਦੇ ਪੁੱਤ ਆ ਭਾਨੇ ਵਰਗੇ ਉਹ ਕਿਸੇ ਮਾਂ ਦਾ ਪੁੱਤ ਹੈ। ਜਿਸ ਦੀ ਮਾਂ ਮਰੀ ਦੀ ਹੈ। ਉਹਦਾ ਪਿਓ ਇਕੱਲਾ ਘਰੇ ਇੱਥੇ ਉਹਦਾ ਘਰਾ। ਉਹ ਕਿਸੇ ਦਾ ਪੁੱਤ ਨਹੀਂ ਕੇ ਦਾ ਭਰਾ ਨਹੀਂ। ਉਹ ਨੂੰ ਉਹਦੇ ਘਰੇ ਕੋਈ ਨਹੀਂ ਦੇਖਦਾ। ਇਹ ਬਾਈ ਸੋਡੇ ਯਾਦ ਰੱਖਿਓ ਇਹ ਅੱਜ ਭਾਨੇ ਵਰਗੇ ਜਾਂ ਮੇਰੇ ਵਰਗੇ ਨਹੀਂ। ਕਿਉਂਕਿ ਅਸੀਂ ਤਾਂ ਬੋਲਦੇ ਆ ਸਰਕਾਰ ਨੂੰ ਸਵਾਲ ਕਰਦੇ ਤਾਂ ਲੜਕਦੇ। ਯੋ ਤੁਹਾਡੇ ਧੀਆ ਉਸਤਨ ਵੀ ਜਿਹਦੇ ਨਾਂ ਇਹਨੇ ਲੰਗੇ ਕਰਾ ਕਰਾ ਕੇ ਸੀਐਸਟਾਪਾਂ ਦੇ ਵਿੱਚ ਥਾਣੇ ਦੇ ਵਿੱਚ ਨਾਂ ਜਰੂਰ ਕੀਤਾ ਨਾਂਛਾਟ ਟਾਇਆ ਮੈਨੂੰ ਕਿਉਂ ਨਹੀਂ ਕਿਉਂ ਐਡਾ ਖੋਰੀ ਬੰਦਾ ਇਸ ਪੱਧਰ ਤੱਕ ਤੂੰ ਗਰਜੇਗਾ ਯਾਰ ਹੱਦ ਹੋ ਗਈ ਐ ਇੰਨਾ ਨੀਵਾ ਲੈਵਲ ਲੈ ਆਏਗਾ ਆਪਣਾ ਆਹ ਮੁੱਖ ਮੰਤਰੀ ਦੇ ਕਰਦਾਰ ਹੁੰਦੇ ਐ ਇੱਕ ਬੰਦੇ ਨੂੰ ਲੈ ਕੇ ਥਾਣੇ ਦੇ ਪੁੱਟਲ ਦੀ ਵੀਡੀਓ ਬਣਾ ਕੇ ਮੈਨੂੰ ਭੇਜ ਤੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕੀ ਚੱਲ ਰਿਹਾ ਬੜੇ ਚਾਅਾਂ ਦੇ ਨਾਲ ਬੜੇ ਖੁਸ਼ੀਆਂ ਦੇ ਨਾਲ ਬਦਲਾ ਲਈ ਇਨਕਲਾਬ ਲਈ ਲੋਕਾਂ ਨੇ ਇਹ ਮੁਕਮੰਤਰੀ ਸਿਹੜਿਆ ਸੀ ਜਿਹੜਾ ਅੱਜ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਤੇ ਲੱਗਿਆ ਹੋਇਆ ਬੋਚਰ ਬਣੇ ਦੇ ਉੱਤੇ ਆਇਆ ਹੋਇਆ ਕਿਵੇਂ ਸਾਡੇ ਨਾਲ ਦੇ ਸਾਥੀਆਂ ਨੂੰ ਨੰਗੇ ਕਰਕੇ ਸੀਐਸਟਾ ਪੰਜ ਕਟਾਰ ਰਿਹਾ ਉਹਨਾਂ ਦੀਆਂ ਵੀਡੀਓ ਬਣਾ ਕੇ ਦੇਖ ਰਿਹਾ ਉਹਨਾਂ ਨੂੰ ਵੀਡੀਓ ਕਾਲ ਤੇ ਵੀ ਦੇਖ ਰਿਹਾ ਕਹਿ ਰਿਹਾ ਪੁਲਿਸ ਵਾਲਿਆਂ ਨੂੰ ਕਿ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਇਹਨੂੰ ਨੰਗਾ ਕਰਕੇ ਕੁੱਟੋ ਉਹ ਸਾਰਿਆਂ ਨੇ ਤੁਸੀਂ ਸੁਣਿਆ ਯਾਰ ਵੀ ਕਿਵੇਂ ਭਾਨੇ ਦੇ ਨਾਲ ਸੀਐਸਟਾ ਚ ਵਾਪਰੇ ਨੰਗਾ ਕਰਕੇ ਬੇੜੇ 'ਚ ਬੰਨਿਆ ਠੰਡਾ ਪਾਣੀ ਪਾਇਆ ਬੁਖਾਰ ਹੋਣ ਦੇ ਬਾਵਜੂਦ ਵੀ ਤੇ ਵੀਡੀਓ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ ਉਸ ਵੇਲੇ ਬਹੁਤ ਸੱਜਣਾਂ ਨੇ ਇਤਰਾਜ਼ ਕੀਤਾ ਮੇਰੇ ਤੇ ਇੱਕ ਦੋ ਦੇ ਮੈਨੂੰ ਫੋਨ ਵੀ ਆਏ ਕਰੇ ਬਾਈ ਤੇਰੇ ਕੋਲ ਕੀ ਸਬੂਤ ਹੈ ਕਿ ਮੁੱਖ ਮੰਤਰੀ ਨੇ ਉਹਦੀ ਵੀਡੀਓ ਬਣਾ ਕੇ ਦੇਖੀ ਹੈ ਉਹਨੂੰ ਨੰਗਾ ਕਰਾਇਆ ਉਹਨੂੰ ਕਟਾਇਆ ਹੈ ਸੋ ਹੁਣ ਤਾਂ ਭਰਾਵੋ ਤੁਹਾਡੇ ਠੰਡ ਪੈ ਗਈ ਹੋਣੀ ਹੈ ਕਲੇਜੇ ਹੁਣ ਤਾਂ ਗੱਲ ਇਹ ਸਾਬਤ ਹੋ ਗਈ ਕਾਲੇ ਵੀ ਕੋਈ ਕਸਰ ਬਾਕੀ ਹੈ ਹੁਣ ਤੁਹਾਡੇ ਸਾਹਮਣੇ ਭਾਨੇ ਨੂੰ ਅੱਜ ਚੱਕ ਕੇ ਪਟਿਆਲੇ ਸਦਰ ਥਾਣੇ ਦੇ ਵਿੱਚ 379 ਬੀ ਦਾ ਮੁਕਦਮਾ ਦੇਤਾ ਚੈਨੀ ਖੋਣ ਦਾ ਕਹਾਣੀ ਕੀ ਬਣਾਈ ਉਸੇ ਕਹਾਣੀ ਵਾਂਗੂ ਇਹ ਵੀ ਕਹਾਣੀਆਂ ਸੁਣ ਲਿਓ ਜਿਵੇਂ ਉਹ ਚ ਕਿਹਾ ਗਿਆ ਸੀਗਾ ਉਹ ਵੀ 20 20 ਸੋ 23 ਦੀ ਘਟਨਾ ਸੀ ਵੀ ਸਾਡੇ ਨਾਲ ਨੌਵੇਂ ਮਹੀਨੇ ਚ ਭਾਨਦੇ ਨੇ ਸਾਡੇ ਕੋਲੋਂ ਪੈਸੇ ਮੰਗੇ ਸੀਗੇ 10000 ਰੁਪਿਆ ਉਹਦਾ ਪਰਚਾ ਦਰਜ ਹੋਇਆ ਸੀ 21 2024 ਜਿਹੜੇ ਦਿਨ ਭਾਨਾ ਫੜਿਆ ਉਸੇ ਦਿਨ ਮੁਕੱਦਮਾ ਦਰਜ ਹੋਇਆ ਉਸੇ ਦਿਨ ਉਹਦੀ ਗ੍ਰਿਫਤਾਰੀ ਪਾ ਕੇ ਲੁਧਿਆਣਾ ਲੈ ਜਾ ਕੇ ਉਹਦੀ ਕੁੱਟਮਾਰ ਕਰਕੇ ਉਹਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਗਈ ਸੀ ਅੱਜ ਭਾਨੇ ਨੂੰ ਤੜਕੇ ਅੱਜ ਉਹਦੀ ਜਵਾਨ ਤੋਂ ਹੀ ਕੱਲ ਅੱਜ ਭਰਾ ਦਿੱਤੀ ਗਈ ਅੱਜ 11 ਵਜੇ ਅਈ ਤੇ ਚੱਲੇ ਸੀ ਹਲੇ ਵੀ 3-4 ਵਜੇ ਚੱਲੋ ਪਰਵਾਨਾ ਆਊਗਾ ਉੱਥੋਂ ਉਦੋਂ ਛੱਡਣਗੇ ਮਲੇਰ ਕੋਲੇ ਜਲਦੀ ਸੀਗਾ ਜਾਣਦੇ ਪਤਾ ਲੱਗਿਆ ਕਹਿੰਦੇ ਵੀ ਸਵੇਰੇ 11 ਵਜੇ ਉਹਨੂੰ ਪਟਿਆਲੇ ਪੁਲਿਸ ਵਾਲੇ ਲੈ ਗਏ ਆ 379 ਬੀ ਦਾ ਮੁਕਾਦਮਾ ਵੀ ਭਾਨੇ ਨੇ ਚੈਨੀ ਖੋਈ ਆ ਕਹਾਣੀ ਕੀ ਬਣਾਈ ਕਹਿੰਦੇ ਜੀ ਇਹ ਆਪਣਾ 21 21 12 2023 ਦੀ ਘਟਨਾ ਹੈ ਕਿ 21 12 2023 ਨੂੰ ਭਾਨੇ ਨੇ ਪਟਿਆਲੇ 'ਚ ਕਿਸੇ ਬੰਦੇ ਨੇ ਜਿਹੜੀ ਦਿਖਾ ਇਹ ਆਪਣੇ ਜਿਹੜੇ ਆਪਣੇ ਇਹਨਾਂ ਦੇ ਬੰਦੇ ਹੁੰਦੇ ਆ ਕਹਿੰਦੇ ਉਹਨੇ ਸਾਡੇ ਉਹਦੇ ਕੋਲ ਉਹਦੇ ਕੋਲ ਕੋਈ ਦਿਖਾ ਆਪਣੇ ਲਿਖਾ ਲਈ ਹੋਣੀ ਹੈ ਕਿ ਸਾਡੇ ਕੋਲੇ ਭਾਨੇ ਨੇ ਸਾਡੇ ਭਾਨਾ ਪਟਿਆਲੇ ਆਇਆ ਸਕਾਰਪਿਓ ਗੱਡੀ ਸੀ ਚਿੱਟੇ ਰੰਗ ਦੀ ਮੇਚ ਪਾਨਾ ਬੈਠਾ ਸੀ ਇੱਕ ਦੇ ਨਾਲ ਹੋਰ ਬੰਦਾ ਸੀ ਸਾਡੀ ਚੈਨੀ ਖੋਲੀ ਇਹ ਘਟਨਾ ਹੈਗੀ 21 12 2023 ਦੀ ਜਾਨੇ ਪਰਚਾ ਦਰਜ ਹੁੰਦਾ ਏਸੇ ਘਟਨਾ ਦਾ 21 24 ਨੂੰ ਜਿਹੜੇ ਬੰਦੇ ਦੀ ਚੈਨੀ ਖੋਈ ਗਈ ਕੀ ਉਹ ਉਸੇ ਦਿਨ ਪੁਲਿਸ ਕੋਲ ਨਹੀਂ ਗਿਆ ਉਹ ਮਹੀਨੇ ਬਾਅਦ ਨੂੰ ਜਾ ਗਈ 1 ਉਹ ਮਹੀਨੇ ਬਾਅਦ ਜਾ ਗਈ ਮੈਂ ਅੱਜ ਜਾ ਕੇ ਪੁਲਿਸ ਕੋਲ ਦਿਖਾ ਦੇਵਾਂ ਕਿ ਮੇਰੀ ਚੈਨੀ ਖੋਲੀ ਕਿਸੇ ਬੰਦੇ ਨੇ ਜਿਹੜੇ ਦੋਨੇ ਪਰਚੇ ਉਹ ਜਿਹੜੀ ਬੀਬੀ ਠੱਗ ਏਜੰਟ ਸੀਗੀ ਉਹਨੇ ਵੀ ਦਰਖਾਸਤ 3 ਮਹੀਨੇ ਬਾਅਦ ਲਖਾਈ 21 24 ਨੂੰ ਤੇ ਇਹਨੇ ਵੀ ਮੁਕੱਦਮਾ ਦਰਜ ਕਰਾਇਆ 21 24 ਨੂੰ ਦੋਨੇ ਮੁਕੱਦਮੇ ਇੱਕੋ ਦਿਨ ਇੱਕੋ ਤਰੀਕ ਤੇ ਹੁੰਦੇ ਆ ਉਧਰ ਉਹ ਕਹਿੰਦੀ ਮੇਰੇ ਕੋਲ ਇਹ ਕਹਿੰਦਾ ਜਿਹੜਾ ਬੰਦਾ ਪਟਿਆਲੇ ਵਾਲਾ ਇਹ ਕਹਿੰਦਾ ਮੈਨੂੰ ਮੇਰੇ ਕੋਲੇ ਉਸੇ ਦਿਨ ਭਾਂਦੇ ਨੇ ਮੇਰੀ ਚੈਨੀ ਖੋਈ ਆ ਕਿ ਕਾਂਸਿਆ ਤੋਂ ਅੱਜ ਸੇ ਤੇ ਬੋਲ ਰਿਹਾ ਸੀ ਕਿ ਸਾਡੇ ਘਰੇ ਇੱਕ ਬੱਚਾ ਆਉਣ ਵਾਲਾ ਹੈ ਖੁਸ਼ੀ ਦੀ ਗੱਲ ਹੈ ਠੀਕ ਆ ਭਾਈ ਚੰਗੀ ਗੱਲ ਤੇਰੇ ਘਰੇ ਬੱਚਾ ਆਉਣਾ ਸੀ ਵਧਾਈਆਂ ਫਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਜਿਹੜੇ ਪੰਜਾਬ ਚ ਮਾਮਾ ਦੇ ਪੁੱਤ ਆ ਭਾਨੇ ਵਰਗੇ ਉਹ ਕਹੇ ਮਾਂ ਦਾ ਪੁੱਤ ਹੈ ਵੈਸੇ ਦੀ ਮਾਂ ਮਰੀ ਵੀ ਹੈ ਉਹਦਾ ਪਿਓ ਇਕੱਲਾ ਘਰੇ ਇੱਥੇ ਉਹਦਾ ਇੱਕ ਭਰਾ ਹੈ ਉਹ ਕਿਸੇ ਦਾ ਪੁੱਤ ਨਹੀਂ ਕੇ ਦਾ ਭਰਾ ਨਹੀਂ ਉਹਨੂੰ ਉਹਦੇ ਘਰੇ ਕੋਈ ਡੀਕਦਾ ਨਹੀਂ ਤੈਨੂੰ ਕਿੰਨਾ ਚਾ ਵੀ ਤੇਰੇ ਘਰੇ ਤੇਰੇ ਪਰਿਵਾਰ ਚ ਇੱਕ ਨਵਾਂ ਜੀ ਇੱਕ ਨਵਾਂ ਬੱਚਾ ਆਉਣ ਵਾਲਾ ਤੇ ਜਿਹੜੇ ਉਸ ਇਨਸਾਨ ਨਾਲ ਤੂੰ ਕਰ ਰਿਹਾ ਨੰਗਾ ਕਰਾ ਕੇ ਕਟਾ ਕੇ ਵੀਡੀਓ ਬਣਾ ਰਿਹਾ ਤੇ ਦੇਖ ਰਿਹਾ ਫਿਰ ਵੀਡੀਓ ਵੀਡੀਓ ਕਾਲ ਦੇ ਉੱਤੇ ਤੇ ਅੱਜ ਪਟਿਆਲੇ ਲਾ ਜਾ ਕੇ ਰਾਤ ਨੂੰ ਸੀਐਸਟਾਫ ਦੇ ਵਿੱਚ ਉਹਦੇ ਨਾਲ ਕੀ ਕੀਤਾ ਜਾਣਾ ਉੱਥੇ ਕੀ ਕੀ ਤੂੰ ਕਰਾਏਂਗਾ ਕਿੰਨਾ ਜ਼ਲਮਤ ਸ਼ਾਦਰ ਤੂੰ ਕਰਾਏਂਗਾ ਤੂੰ ਦੁਬਾਰਾ ਉਹ ਬੁੱਚੜਪਣੇ ਤੇ ਉਤਰਿਆ ਹੋਇਆ ਉਹ ਹੀ 80 90 ਦਾ ਦੌਰ ਤੂੰ ਦੁਬਾਰੇ ਉਹੀ ਗੱਲਾਂ ਲੋਕਾਂ ਨੂੰ ਦੁਬਾਰੇ ਦੁਹਰਾ ਰਿਹਾ ਸੁਣਦੇ ਆਇਆ ਵੀ 80 90 ਦੇ ਦੌਰ ਦੇ ਵਿੱਚ ਕਿਵੇਂ ਥਾਣਿਆਂ 'ਚ ਕਿਵੇਂ ਸੀਆਈ ਸਟਾਪਾਂ 'ਚ ਕਿਵੇਂ ਨੰਗੇ ਕਰਕੇ ਬੰਦਿਆਂ ਦੇ ਮਿਰਚਾਂ ਪਾਈਆਂ ਜਾਂਦੀਆਂ ਸੀ ਕਿਵੇਂ ਜਮਨ ਨੰਗੇ ਕਰਕੇ ਬੰਦੇ ਦੀਆਂ ਠੰਡਾਂ ਦੇ ਵਿੱਚ ਪੁੱਠੇ ਟੰਗ ਦਿੱਤੇ ਜਾਂਦੇ ਸੀ। ਉਹੀ ਬੁੱਚੜਪਣਾ ਜਿਹਦੀ ਅੱਜ ਕਹਾਣੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ ਉਦੋਂ ਦੇ ਬਣਾਏ ਝੂਠੇ ਮੁਕਾਬਲੇ ਸਾਡੇ ਮਾਰੇ ਨੌਜਵਾਨ ਅੱਜ ਉਹ ਬੁੱਚੜ ਫਸ ਰਹੇ ਐ ਅੱਜ ਕੇ ਬੁੱਚੜਾਂ ਨੂੰ ਕਿੰਦਾ ਵੀ ਹੋ ਰਹੀਆਂ ਨੇ ਉਹੀ ਕਹਾਣੀ ਬਿਲਕੁਲ ਤੋਂ ਉਵੇਂ ਦਹਰਾਉਣ ਲੱਗ ਗਿਆ। ਕਿੱਡੀਆਂ ਹਾਸੋਹੀਣੀਆਂ ਗੱਲਾਂ ਕਰਦਾ। ਕਿ ਸਾਡੇ ਘਰੇ ਬੱਚਾ ਆਉਣ ਵਾਲਾ ਜੀ ਅਸੀਂ ਬੱਚੇ ਦਾ ਲਿੰਗ ਟੈਸਟ ਨਹੀਂ ਕਰਾਇਆ ਕਿ ਇਹ ਕੁੜੀ ਹੈ ਕਿ ਮੁੰਡਾ ਹੈ ਤੈਨੂੰ ਪੁੱਛਣ ਵਾਲਾ ਹੋਵੇ ਵੀ ਲਿੰਗ ਟੈਸਟ ਕਰਾਉਣਾ ਕਾਨੂੰਨਨ ਤੌਰ ਤੇ ਅਪਰਾਧ ਹੈ ਪਰ ਤੂੰ ਚੁਟਕਲੇ ਕਹਾਣੀਆਂ ਦੇ ਉੱਤੇ ਲੋਕਾਂ ਨੂੰ ਲਾ ਕੇ ਤੂੰ ਜਿੰਨੇ ਪੰਜਾਬ ਦੇ ਉਹ ਸਾਰੇ ਉਹ ਸਾਰੇ ਤੂੰ ਇਹਨਾਂ ਚੁਟਕਲਿਆਂ ਦੀ ਰੋਲ ਦਿੰਦਾ ਹੈ ਕਹਾਣੀਆਂ ਗੱਪਾਂ ਗੱਲਾਂ ਸੋ ਯਾਰ ਜੇ ਤਾਂ ਜਿੰਨੇ ਵੀ ਇੱਥੇ ਆਮ ਆਦਮੀ ਪਾਰਟੀ ਦੇ ਜਿੰਨੇ ਹਮਾਇਤੀ ਬੰਦੇ ਨੇ ਜੀ ਅੱਜ ਵੀ ਤੁਹਾਡੇ ਅੰਦਰ ਮਾੜੀ ਮੋਟੀ ਕੋਈ ਜ਼ਮੀਰ ਹੈਗੀ ਆ ਤੁਸੀਂ ਚੰਗੇ ਪੰਜਾਬ ਦੇ ਭਵਿੱਖ ਲਈ ਵੋਟਾਂ ਪਾਉਣਗੇ ਨੂੰ ਤੁਸੀਂ ਚੰਗੇ ਆ ਮੈਨੂੰ ਪਤਾ ਤੁਸੀਂ ਚੰਗੇ ਆ ਤੁਹਾਡੀ ਸੋਚ ਚੰਗੀ ਆ ਤਾਂ ਚੰਗੀ ਸੋਚ ਕਰਕੇ ਤੁਸੀਂ ਵੋਟਾਂ ਪਾਓਗੇ ਪੰਜਾਬ ਦਾ ਕੁਝ ਕੋਈ ਪੰਜਾਬ ਦਾ ਚੰਗਾ ਭਵਿੱਖ ਬਣ ਜੇ ਕੋਈ ਪੰਜਾਬ ਲਈ ਤੇ ਆ ਜੇ ਪੇਰ ਜੁਗਾਰੀ ਘਟ ਜੇ ਚਿੱਟਾ ਨਸ਼ਾ ਘਟ ਜੇ ਪ੍ਰਵਾਸ ਰੁਕ ਜੇ ਨੌਕਰੀਆਂ ਸਾਨੂੰ ਮਿਲ ਜਾਣ ਸਾਡੇ ਮਜ਼ਦੂਰਾਂ ਦੇ ਹੱਲ ਸਾਡੇ ਕਿਸਾਨੀ ਦੇ ਹੱਲ ਹੋ ਜਾਣ ਤਾਂ ਇਹ ਤੁਸੀਂ ਬੰਦੇ ਮਗਰ ਲੱਗੇ ਸੀ ਯਾਰ ਅੱਜ ਉਹ ਬੰਦਾ ਕਿਹੜੇ ਬਚਣ ਪਿੰਡੇ ਤੇ ਉਤਰਿਆ ਹੋਇਆ ਕੀ ਉਹਨੂੰ ਸਵਾਲ ਪੁੱਛੋਗੇ ਤੁਸੀਂ ਪਿੰਡਾਂ ਦੇ ਵਿੱਚ ਇਹ ਆਊਗਾ ਕੀ ਤੁਸੀਂ ਪੁੱਛੋਗੇ ਪਿੰਡਾਂ ਦੇ ਵਿੱਚ ਵੀ ਆ ਬਚਣ ਪਿੰਡੇ ਤੇ ਉਤਰਿਆ ਹੋਇਆ ਤੂੰ ਯਾਰ ਤੂੰ ਬੈਂਟ ਤੇ ਬੁੱੱਚਰ ਨਾਲ ਨਾਲ ਦੀ ਉਹਨੂੰ ਵੀ ਮਾਤ ਪਾਏਗਾ ਉਹਨਾਂ ਵੀ ਲੋਕ ਭੁੱਲ ਜਾਣਗੇ ਉਹਨੂੰ ਵੀ ਲੋਕ ਕਹਿਣ ਲੱਗ ਜਾਣਗੇ ਇਹਦੇ ਨਾਲ ਬੈਂਤਾ ਬੁੱੱਚਰ ਚੰਗਾ ਸੀ ਹਲੇ ਜਿਹੜੇ ਕਮਾ ਦੇ ਤੂੰ ਤੇਰੇ ਦੇ ਪੰਜਾਬ ਦੇ ਲੋਕ ਮੇਰੀ ਗੱਲ ਸੁਣ ਲੋ ਇਹ ਬਾਈ ਸੋਡੇ ਯਾਦ ਰੱਖਿਓ ਇਹ ਅੱਜ ਭਾਨੇ ਵਰਗੇ ਜਾਂ ਮੇਰੇ ਵਰਗੇ ਨਹੀਂ ਕਿਉਂਕਿ ਅਸੀਂ ਤਾਂ ਬੋਲਦੇ ਆ ਸਰਕਾਰ ਨੂੰ ਸਵਾਲ ਕਰਦੇ ਆ ਤਾਂ ਲੜਕਦੇ ਆ ਇਹ ਤੁਹਾਡੇ ਧੀਆ ਪੁੱਤਾਂ ਨੂੰ ਵੀ ਜੇ ਨਾ ਇਹਨੇ ਨੰਗੇ ਕਰਾ ਕਰਾ ਕੇ ਸੀ ਉਸ ਟਾਪਾਂ ਦੇ ਵਿੱਚ ਥਾਣਿਆਂ ਦੇ ਵਿੱਚ ਨਾ ਜਰੀਲ ਕੀਤਾ ਨਾ ਤਛਦਰ ਟਾਇਆ ਮੈਨੂੰ ਕਿਹੋ ਨਹੀਂ ਕਿਹੋ ਨਾ ਐਡਾ ਖੋਰੀ ਬੰਦਰ ਇਸ ਪੱਧਰ ਤੱਕ ਤੂੰ ਗਰਜੇਗਾ ਯਾਰ ਹੱਦ ਹੋ ਗਈ ਯਾਰ ਇੰਨਾ ਨੀਵਾ ਲੈਵਲ ਲੈ ਆਏਗਾ ਆਪਣਾ ਆ ਮੁੱਖ ਮੰਤਰੀ ਦੇ ਕਿਰਦਾਰ ਹੁੰਦੇ ਆ ਕਿ ਇੱਕ ਬੰਦੇ ਨੂੰ ਲੈ ਕੇ ਥਾਣੇ ਚ ਕੁੱਟੋ ਦੀ ਵੀਡੀਓ ਬਣਾ ਕੇ ਮੈਨੂੰ ਭੇਜੋ ਬਾਹਲੇ ਬੰਦੇ ਕਹਿੰਦੇ ਆ ਕਿ ਇੰਨਾ ਇੰਨਾ ਮੁੱਖ ਮੰਤਰੀ ਕੋਲ ਟਾਈਮ ਕਿੱਥੇ ਆ ਕਿਉਂਕਿ ਇਹ ਵੀਡੀਓ ਦੇਖੋ ਇਹਦੇ ਕੋਲ ਟਾਈਮ ਹੀ ਨਹੀਂ ਨਾ ਗੱਲਾਂ ਦੇ ਲਈ ਹੈ ਉਹ ਟਾਈਮ ਕਿਹੜੀ ਗੱਲਾਂ ਦਾ ਇਹਦੇ ਕੋਲ ਤੁਰ ਕੇ ਕਲੇਸੋ ਲੋ ਕਹਾਣੀਆਂ ਸੁਣ ਲੋ ਗੱਪ ਸੁਣ ਲੋ ਬਦਲਾਖੋਰੀ ਦੀ ਨੀਤੀ ਦੇ ਤਹਿਤ ਆਹੇ ਕੁਛ ਤਾਂ ਆਹੇ ਕੁਛ ਨੇ ਸੁਖਪਾਲ ਸਿੰਘ ਕਹੇਦਾ ਕੀਤਾ ਸੀ ਉਹਦੀ ਬੈਰਕ ਤੇ ਕੈਮਰਾ ਲਵਾਤਾ ਸੀ ਸੁਖਪਾਲ ਸਿੰਘ ਕਹਿੰਦਾ ਕਦੋਂ ਉੱੜਦਾ ਕਦੋਂ ਬੈਂਦਾ ਸਿੱਧਾ ਪੈਂਦਾ ਟੇਢਾ ਪੈਂਦਾ ਪਿਸ਼ਾਬ ਕਦੋਂ ਜਾਂਦਾ ਟੱਟੀ ਕਦੋਂ ਜਾਂਦਾ ਇਹ ਕੱਲੀ ਕੱਲੀ ਹਰਕਤੋਰੀ ਦੇਖ ਉਹਦੇ ਕੈਮਰਾ ਲਵਾਤਾ ਸੀ ਉਹਦੀ ਬੈਰਕ ਦੇ ਉੱਤੇ ਤੇ ਉੱਥੇ ਬਿਠਾ ਦੇਖਦਾ ਸੀ ਆਹ ਕਰਤੂਤਾਂ ਦਾ ਮਾਲਕ ਛੱਡ ਦੇ ਛੱਡ ਦੇ ਚੰਗਾ ਨਹੀਂ ਹੁੰਦਾ ਛੱਡ ਦੇ ਕਾ ਕਿ ਲੇ ਕਨ ਕੰਮਾਂ ਚ ਕੋਈ ਕੰਮ ਪੰਜਾਬ ਦੀ ਗੱਲ ਕਰ ਲੈ ਭਲੇ ਦੀ ਗੱਲ ਕਰ ਲੈ ਕਿਹੜੇ ਕੰਮਾਂ ਉੱਤਰ ਪਿਆ ਕਿਹੜੇ ਰਾਹ ਨੂੰ ਉੱਤਰ ਪਿਆ ਯਾਰ ਜਿਹੜਾ ਭਵੰਤ ਲੋਕਾਂ ਨੇ ਸੁਣਿਆ ਜਿਹੜਾ ਭਵੰਤ 40 ਸਾਲ ਪਹਿਲਾਂ ਤੋਂ ਲੋਕਾਂ ਨੇ ਸੁਣਿਆ ਕਦੇ ਕੁਲਫੀ ਗਰਮਾ ਗਰਮ ਰਾਹੀ ਸੁਣਿਆ ਕਦੇ ਜੁਗਰੂ ਹਾਜ਼ਰ ਹੈ ਰਾਹੀ ਸੁਣਿਆ ਅਸੀਂ ਵੀ ਸੁਣਦੇ ਰਹੇ ਛੋਟੇ ਹੁੰਦੇ ਕਿਉਂ ਭਵੰਤ ਇਹਨਾਂ ਸਮੇਂ ਸਿਸਟਮ ਤੇ ਚੋਟ ਕਰਦਾ ਰਿਹਾ ਹਰ ਗੱਲ ਚ ਹਰ ਕਹਾਣੀ ਹਰ ਚੁਟਕਲੇ ਚ ਉਹ ਪੁਆੰਟ ਅਜ ਕਿਰੇ ਰਾ ਪੈਗ ਪੈਗ ਇਹ ਇਹ ਵੀ ਨਹੀਂ ਸੱਜਣਾ ਤੇਥੋਂ ਪਰ ਤੇਰੇ ਚ ਬਿਆੰਤੇ ਬਚਲ ਦੀ ਰੂਹ ਪ੍ਰਵੇਸ਼ ਕਰ ਗਈ ਮਾਤ ਪਾਏਗਾ ਸਭ ਨੂੰ ਪਿੱਛੇ ਛੱਡੇਗਾ ਤੂੰ ਮੇਰੀ ਗੱਲ ਯਾਦ ਰੱਖੀ ਸੋ ਪੰਜਾਬ ਦੇ ਲੋਕੋ 29 ਤਰੀਕ ਨੂੰ ਬਾਈ ਕੱਟ ਰੱਖਿਆ ਕੋਟ ਦੁਨੇ ਜੇ ਅੰਦਰ ਕੋਈ ਰੜ ਕਹੇਗੀ ਆ ਅੰਦਰ ਕੋਈ ਦਰਦ ਹੈਗਾ ਕੋਈ ਰੋ ਹੈਗਾ ਤਾਂ ਉਦੇ ਪੰਜਾਬ ਦਾ ਕੋਈ ਵੀ ਬੰਦਾ ਕੋਈ ਸਾਡਾ ਭਰਾ ਨੌਜਵਾਨ ਕੋਈ ਬਜ਼ੁਰਗ ਕੋਈ ਮਾਂ ਭੈਣ ਉਹਦੇ ਰੁਕਣੀ ਨਹੀਂ ਚਾਹੀਦੇ ਜਿਹੜੇ ਬਰਨਾਲੇ ਦਾ ਪਿੰਡ ਆ ਕੋਟ ਦੁੱਨਾ ਉਹਦੇ ਨੂੰ ਦੱਸ ਦਿਓ ਵੀ ਇਹ ਤੇਰੇ ਜ਼ਬਰਦਸਤ ਸਾਹਮਣਾ ਕਰਨ ਲਈ ਲੋਕ ਤਿਆਰ ਨੇ ਕਿਹੜੇ ਪਨੇਖੇ 'ਚ ਬੈਠਾ ਮੂੰਹ ਤੋੜ ਜਵਾ ਦੇਣਗੇ ਲੋਕ ਤੇਰਾ ਇਹ ਜਿਹੜਾ ਜ਼ਬਰਦੂਸ ਟਾ ਰਿਹਾ ਹੈ ਜਿਹੜਾ ਜ਼ੁਲਮ ਤਸ਼ੱਦਦ ਤੂੰ ਕਰ ਰਿਹਾ ਹੈ ਜਿਹੜੇ ਤਰੀਕੇ ਨਾਲ ਤੂੰ ਜਲੀਲ ਕਰ ਰਿਹਾ ਹੈ ਇਹ ਲੋਕ ਤੈਨੂੰ ਇੱਟ ਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ ਗੱਲ ਯਾਦ ਰੱਖੀਂ ਜੇ ਹੁਣ ਵੀ ਨਾ ਜਾਗੇ ਫਿਰ ਠੀਕ ਹੈ ਫਿਰ ਸਤਨਾਮ ਹੈ ਫਿਰ ਠੀਕ ਹੈ ਫਿਰ ਠੀਕ ਹੈ ਸਾਡੇ ਅਰਗੇ ਨੂੰ ਫਸਣ ਦਿਓ ਮਰਨ ਦਿਓ ਕੋਈ ਗੱਲ ਨਹੀਂ ਮਗਰ ਉਹ ਸਾਡੇ ਅਰਗੇ ਦੀਆਂ ਗੱਲਾਂ ਗੁਲਾਂ ਸੁਣਦੇ ਰਿਹਾ ਕਰੋ ਕਿ ਬੰਦੇ ਦਾ ਚੰਗੇ ਸੀ ਯਾਰ ਗੱਲ ਤਾਂ ਪੰਜਾਬ ਦੇ ਭਲੇ ਦੀ ਕਰਦੇ ਸੀ ਉਦੋਂ ਅਸੀਂ ਕਿਹਾ ਨਾ ਉੱਠੇ ਮਗਰ ਉਹ ਪਸਤਾਈ ਜਾਇਆ ਕਰੋ ਅੱਜ ਗੀਤ ਸਰਾਈ ਗਿਆ ਖੜਾ ਉੱਤੇ ਸਟੇਜਾਂ ਤੇ ਥੱਲੇ ਬੈਠੇ ਲੋਕਾਂ ਨੇ ਕਿਸੇ ਚ ਜ਼ਰਤ ਨਹੀਂ ਪਈ ਮੈਨੂੰ ਸਵਾਲ ਪੁੱਛਦੇ ਵੀ ਕੀ ਕਰੀ ਜਾਂਦਾ ਤੂੰ ਉਹ ਜਿੰਨਾ ਜੋਰ ਸਾਡੇ ਵਰਗਾਂ ਨੂੰ ਅੰਦਰ ਫੜਨ ਤੇ ਦੇਣ ਤੇ ਲੱਗਿਆ ਤੇਰਾ ਖਰੇ ਵਰਗਾਂ ਨੂੰ ਭਾਨੇ ਵਰਗਿਆਂ ਨੂੰ ਆ ਮੇਰੇ ਨਹੀਂ ਪਛਾ ਦਿੱਤਾ ਇਹ ਤੂੰ ਹਰੀ ਕੇ ਪਤੰਤਰ ਚਿੱਟੇ ਦਾ ਝੋਟਾ ਝੋਟਾ ਮਾਨਸ ਵਾਲਾ ਉਹ ਵੀ ਚੱਕ ਕੇ ਦੁੰਦਰ ਦੇਦਾ ਸੀ ਜਿੰਨਾ ਜੋਰ ਸਾਡੇ ਵਰਗਾਂ ਨੂੰ ਜਿਹੜੇ ਕੋਈ ਗੱਲ ਕਰ ਰਿਹਾ ਪੰਜਾਬ ਦੀ ਇਹ ਕੰਮ ਸਾਡੇ ਹੈ ਚਿੱਟਾ ਰੋਕਣਾ ਛੋਟੇਆਂ ਦਾ ਸਾਡੇਆਂ ਦਾ ਕੰਮ ਹੈ ਏਜੰਟਾਂ ਨੂੰ ਪੈਸੇ ਕਿਹਨੇ ਭੰਦੇਆਂ ਦਾ ਕੰਮ ਹੈ ਇਹ ਤੇਰੇ ਕੰਮ ਹੈ ਤੂੰ ਸਰਕਾਰ ਕੋਈ ਅਸੀਂ ਕਰਦੇ ਆਂ ਸਵਾਲ ਕਰਦੇ ਆਂ ਲੜਕਦੇ ਆਂ ਅਸੀਂ ਤੈਨੂੰ ਐਨਾ ਜੋਰ ਜਿੰਨਾ ਤੂੰ ਲਾ ਰਿਹਾ ਚਿੱਟਾ ਰੋਕਣ ਦੀ ਲਾਦੇ ਆ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਮੀਆਂ ਹੋਈਆਂ ਉਹ ਅਨਸਾਫੀ ਲੋਕ ਉਹਨਾਂ ਇਨਸਾਫ ਹੀ ਦਵਾਦੇ ਕੌਮ ਨੂੰ ਕੋਈ ਬੇਰਜਗਰੀ ਦੂਰ ਕਰ ਦੇ ਉਹ ਤਾਂ ਤੋਂ ਹੁੰਦੀ ਨਹੀਂ ਉਹ ਸਾਰੇ ਬਾਹਰਲੇ ਸੂਬਿਆਂ ਦੇ ਲਿਆ ਲਿਆ ਨੌਕਰੀਆਂ ਦੇ ਫਟਕਰੀ ਜਾਂਦਾ ਪ੍ਰਾਈਵੇਟ ਤੇ ਵੀ ਸਰਕਾਰੀ ਤੇ ਵੀ ਜਵਾਨੀ ਖਾਲੀ ਪੰਜਾਬ ਖਾਲੀ ਹੋਈ ਉਹ ਬਾਹਰ ਨੂੰ ਭੱਜੀ ਜਾਂਦੀ ਹੈ ਰੋਜ਼ ਮਾਮਾ ਦੇ ਪੁੱਤ ਮਰਦੇ ਆ ਚੱਟੇ ਨਾਲ ਬਿਲਕੁਦੀਆਂ ਮਾਮਾ ਅੱਜ 26 ਜਨਵਰੀ ਹੈ ਤੇਰੇ ਚੇਤੇ ਕਰਾਦਾ 26 ਜਨਵਰੀ ਦੀ ਗੱਲ ਕੀਤੀ ਸੀ ਤੂੰ ਕਿ 26 ਜਨਵਰੀ ਤੱਕ ਅਸੀਂ ਬਿਲਕੁਲ ਸਫਾਇਆ ਕਰ ਦਾਂਗੇ ਚੱਟੇ ਦਾ ਟੀਮਾਂ ਤਿਆਰ ਹੋ ਗਈਆਂ ਕਿੱਥੇ ਹੋ ਗਿਆ ਬਾਈ ਪਾ ਗੱਲਾਂ ਹੀ ਤੇਰੇ ਕੋਲੇ ਐਨਾ ਜੋਰ ਪੰਜਾਬ ਨੂੰ ਲੀ ਤੇ ਲਿਆਉਣ ਲਈ ਲਾ ਦੇ ਤੂੰ ਤਾਂ ਕਹਿੰਦਾ ਰਿਹਾ ਯਾਰ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਲੀਡਰਾਂ ਦੇ ਅੱਗੇ ਅਸੀਂ ਸਵਾਲ ਜਵਾਬ ਕਰਨ ਲਾਇਆ ਸਾਥੋਂ ਐਨਾ ਡਰ ਗਿਆ ਵੀ ਸਵਾਲ ਜਵਾਬ ਚੱਲ ਨਹੀਂ ਹੁੰਦੇ ਹੁਣ ਚੈਨਲ ਤੂੰ ਖਰੀਦ ਲੈ ਕਿਹੜਾ ਕੋਈ ਚੈਨਲ ਮਾੜਾ ਮੋਟਾ ਬੋਲਦਾ ਸੀ ਉਹ ਤੂੰ ਦਬ ਤਾ ਉਹਦੇ ਉਹਦੇ ਦੀ ਚੱਕ ਘਟਾ ਤੀਆਂ ਆਹ ਦੇ ਆਈਟੀ ਸੈਲਰ ਉਹਨੇ ਮਗਰ ਪਾ ਦਿੰਨਾ ਪ੍ਰਧਾਨ ਸਭਾ ਦੀ ਜਿਹੜੀ ਪ੍ਰੈਸ ਗੈਦਰੀ ਆ ਉੱਥੋਂ ਤੱਕ ਤੂੰ ਕਬਜ਼ਾ ਕਰ ਲਿਆ ਜਿਹਦਾ ਕੋਈ ਮਾੜਾ ਮੋਟਾ ਵੀ ਤੈਨੂੰ ਸਵਾਲ ਕਰਦਾ ਉਹਦੂ ਅੰਦਰ ਨਹੀਂ ਆਉਣ ਦਿੰਦਾ ਤੁਸੀਂ ਰੌਲਾ ਪਾਉਨੇ ਹੋ ਕਿ ਕੇਜਰੀਵਾਲ ਧੱਕਾ ਕਰਦਾ ਆਪਣਾ ਧੱਕਾ ਕਰਦਾ ਹੰਨਾ ਮੋਦੀ ਈਡੀ ਨੇ ਬੜੇ ਬੰਦੇ ਚੱਕ ਲਏ ਸੰਜੇ ਸਿੰਘ ਅਰਗੇ ਸੁਸ਼ੋਦੀਆ ਵਰਗੇ ਕੇਜਰੀਵਾਲ ਕਹਿੰਦਾ ਈਡੀ ਧੱਕੇ ਨਾਲ ਸਾਨੂੰ ਦੰਗਾ ਮਾਰ ਕੇ ਬੰਦੇ ਨੂੰ ਕੁੱਟ ਕੇ ਸਾਡੇ ਖਿਲਾਫ ਬਿਆਨ ਦਵਾਉਂਦੀ ਹੈ ਇਹ ਕੇਰੀਵਾਲ ਦਾ ਬਿਆਨ ਸੀ ਤੇ ਤੁਸੀਂ ਪੰਜਾਬ ਚ ਕੀ ਕਰ ਰਹੇ ਹੋ ਉਹ ਨਹੀਂ ਬਦਲਾ ਖੋਰੀ ਤਾਂ ਉਹ ਨਹੀਂ ਕਰ ਜਿੰਦੀ ਬਦਲਾ ਖੋਰੀ ਤੁਸੀਂ ਪੰਜਾਬ ਚ ਆਮ ਲੋਕਾਂ ਨਾਲ ਨਿਕੜਨ ਲੱਗੇ ਚਲੋ ਇਹਦਾ ਸਿਆਸਤਦਾਨ ਹੈ ਸਿਆਸਤਦਾਨ ਸੱਦਨਾਂ ਦੇ ਕਰਦੇ ਆ ਤੁਸੀਂ ਤਾਂ ਆਮ ਲੋਕਾਂ ਦੀ ਸ਼ੁਰੂ ਕਰਤਾ ਯਾਰ ਸੋ ਭਾਈ 29 ਤਰੀਕ ਰੱਖੀ ਆ ਵਕਤ ਤੋਂ ਵੱਧ ਕੋਈ ਬੰਦਾ ਉਹਦੇ ਘਰੇ ਰਹਿਣਾ ਚਾਹੀਦਾ ਤੇ ਨਹੀਂ ਇਹ ਬੱਚੜਾਂ ਦਾ ਨੂੰ ਮੂੰਹ ਪਊਗਾ ਇੱਥੇ ਸਭ ਦੀ ਵਾਰੀ ਆਉ। ਸਾਨੂੰ ਪਹਿਲਾਂ ਸਿਰ ਦੇਣਗੇ ਤੁਸੀਂ ਮਗਰੋਂ ਆਜੋਗੇ। ਇਹਦਾ ਅਗਲਾ ਜੋਰ ਲੱਗਿਆ ਹੋਇਆ ਕਿਸੇ ਵੀ ਤਰੀਕੇ ਨਾਲ ਚੱਥੇ ਬੰਦੀਆਂ ਨੂੰ ਬਦਨਾਮ ਕਰਨ ਤੇ ਆਪਣੇ ਬੰਦਿਆਂ ਨਾਲ ਹੀ ਵੀ ਕਰਦਾ ਹੈ। ਤੇ ਇਹ ਆਪਣਾ ਆਪ ਵੀ ਬਿਆਨ ਦਿੰਦਾ ਹੈ ਵੀ ਵਜਾ ਦੇਖਦੇ ਨਹੀਂ, ਜਗਾ ਦੇਖ ਕੇ ਬਹਿ ਜਾਂਦੇ ਆ ਇਹ ਬੇਲਣ ਲੋਕ ਨੇ। ਇਹਨਾਂ ਦਾ ਕੋਈ ਬੰਦਾ ਉਹਨੂੰ ਹਟ ਜੂਗਾ। ਇਹਨੂੰ ਬੰਦੇ ਨਹੀਂ ਭਾਲੇ ਸੀ ਹੁਣ ਕਿਥੇ ਆ ਕੇ ਕਰਨੇ ਧਰਨੇ ਲਈ ਇਹਦਾ ਮਕਸਦ ਕੀ ਹੈ ਵੀ ਜੇ ਜਥੇਬੰਦੀਆਂ ਜਿਉਂਦੀਆਂ ਨੇ ਜਿਥੇ ਬੰਨ ਢਾਂਚਾ ਚੋਂਦਾ ਰਿਹਾ ਤਾਂ ਮੈਨੂੰ ਲੋਕ ਸਵਾਲ ਕਰਨਗੇ ਮੈਨੂੰ ਘੇਰਨਗੇ ਇਹ ਖੰਡਿਆ ਦਿਓ ਇਹੀ ਮੋਦੀ ਦੀ ਨੀਤੀ ਹੈ ਕਿ ਕਿਸੇ ਵੀ ਤਰੀਕੇ ਨਾਲ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤਾਂ ਜਿਥੇ ਬੰਦਿਆਂ ਨੂੰ ਬਦਨਾਮ ਕਰੋ ਅੱਜ ਆਮ ਇਹਨਾਂ ਦੇ ਬੰਦਿਆਂ ਦਾ ਪ੍ਰਚਾਰ ਹੈ ਇਹ ਧਰਨੇ ਲਾਉਂਦੇ ਆ ਜੀ ਪੈਸੇ ਲੈ ਕੇ ਇਹ ਫੰਡ ਇਕੱਠਾ ਕਰਨ ਦੇ ਮਾਰੇ ਜੀ ਦਿੱਲੀ ਨੂੰ ਚੱਲ ਪਏ ਹੁਣ ਇਹ ਸੜਕਾਂ ਦੇ ਬਹਿ ਜਾਂਦੇ ਆ ਜੀ ਇਹ ਲੋਕਾਂ ਨੂੰ ਤੰਗ ਕਰਦੇ ਆ ਮੈਂ ਪੁੱਛਣਾ ਚਾਹਨਾ ਪੰਜਾਬ ਦੇ ਲੋਕੋ ਜੇ ਬਚਣਾ ਹੈ ਜੇ ਬਚਣਾ ਇੱਕੋ ਹਾਲਾ ਤੁਹਾਡੇ ਕੋਲ ਜਥੇਬੰਦ ਗਰੁੱਪ ਚ ਇਕੱਠੇ ਹੋ ਜੋ ਕੋਈ ਵੀ ਜਥੇਬੰਦੀ ਤੁਹਾਡੇ ਪਿੰਡਾਂ ਚ ਬਣੀ ਹੈ ਉਹਨਾਂ ਨਾਲ ਜੁੜ ਜਾਓ ਕਿਉਂਕਿ ਜੇ ਤੁਹਾਡੀਆਂ ਕੋਈ ਜ਼ਮੀਨਾਂ ਦੇ ਕਬਜ਼ੇ ਕਰਨ ਆਉਣਗੇ ਉਹ ਚਿੱਪਾਂ ਵਾਲੇ ਮੀਟਰ ਲੱਗਣਾਉਂਦੇ ਆ ਕੋਈ ਧੱਕੇਸ਼ਾਹੀ ਹੁੰਦੀ ਹੈ ਤੇ ਉੱਥੇ ਤੁਹਾਡੇ ਨਾਲ ਇਹ ਜਥੇਬੰਦੀਆਂ ਖੜਦੀਆਂ ਜੇ ਤੁਹਾਨੂੰ ਕਿਸਾਨੀ ਮੋਰਚਾ ਕੋਈ ਇੱਕ ਵਾਰੀ ਠੱਲ ਪਾ ਕੇ ਆਏ ਕਾਲੇ ਕਰੋਨਾ ਨੂੰ ਤੇ ਉਹ ਜਥੇਬੰਦੀ ਪਾ ਕੇ ਆਈਆਂ ਨੇ ਉੱਥੇ ਸਾਨੂੰ ਕੋਈ ਕੁਝ ਸاسي ਲੀਡਰ ਨਹੀਂ ਜਿਦਾ ਕਿ ਲਈ ਆ ਕੋ ਸਰਕਾਰ ਨਹੀਂ ਜਿਦਾ ਕਿ ਲਈ ਸਿਰਫ ਤੇ ਸਿਰਫ ਸਾਡੇ ਲੋਕਾਂ ਦਾ ਇਕੱਠ ਜਥੇਬੰਦ ਘਰੂਪ ਤੇ ਅਸੀਂ ਇਕੱਠੇ ਸੀ ਸਾਡੀਆਂ ਜਥੇਬੰਦੀਆਂ ਜਿਦਾ ਕਿ ਲੈ ਗਿਆਂ ਨੇ ਲੱਖ ਜਾਇਆ ਮੈਂ ਕਿਹਾ ਕੋਈ ਬੰਦਾ 16 ਕਲਾ ਦੇ ਸੰਪੂਰਨ ਨਹੀਂ ਹੁੰਦਾ ਕੋਈ ਬੰਦਾ ਇੱਥੇ ਸਾਰੇ ਤਤਾਂ ਤੋਂ ਪੂਰਾ ਨਹੀਂ ਹੁੰਦਾ ਘਾਟਾ ਕਮੀਆਂ ਬਹੁਤ ਹੋਣਗੀਆਂ ਪਰ ਇਹਨਾਂ ਦਾ ਸਾਰਾ ਜੋਰ ਹੈ ਵੀ ਇਹਨਾਂ ਨੂੰ ਬਦਨਾਮ ਕਰਕੇ ਜਥੇਬੰਦੀਆਂ ਨੂੰ ਲੋਕਾਂ ਕੋਲੋਂ ਇਹਨਾਂ ਤੋਂ ਲੋਕਾਂ ਨੂੰ ਤੋੜ ਦਿਓ ਉਦੋਂ ਬਾਅਦ ਤੁਹਾਡੇ ਛਤਰ ਕਲੇ ਕਿਲੇ ਦੇ ਪਹਿਣਗੇ ਇਹ ਯਾਦ ਰੱਖਿਓ 13 ਤਰੀਕ ਨੂੰ 13 ਫਰਵਰੀ ਨੂੰ ਦਿੱਲੀ ਦਾ ਸਦਾ ਜਹੇਬੰਦੀਆਂ ਦਾ ਉਹਨੂੰ ਵੀ ਬਹੁਤ ਕੋਸ਼ਿਸ਼ ਕਰੂਗਾ ਖਰੇੜਨ ਦੀ ਖਰਾਬ ਕਰਨ ਦੀ ਇਕੱਠੇ ਹੋ ਜਾਓ ਬਾਈ ਇਹਨਾਂ ਦੇ ਬੰਦੇ ਨੂੰ ਲਗਾ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਮੇਰਾ ਵੀਰ ਸਾਡੇ ਤੇ ਲਗਾਤਾਰ ਹਮਲੇ ਹੋ ਰਹੇ ਆ ਪੋਲੀ ਤੇ ਪਾਣੀ ਤੇ ਇਤਿਹਾਸ ਤੇ ਜ਼ਮੀਨਾਂ ਦੇ ਕਬਜ਼ੇ ਹੋਣ ਦੀ ਤਿਆਰੀ ਕਰ ਰਹੇ ਨੇ ਖੋਣ ਦੀ ਕੋਸ਼ਿਸ਼ ਹੋ ਰਹੀ ਆ ਲਗਾਤਾਰ ਰੁਜ਼ਗਾਰ ਖੋਇਆ ਜਾ ਰਿਹਾ ਪਰ ਅਸੀਂ ਅਸੀਂ ਕੀ ਕਰ ਰਹੇ ਹਾਂ ਅਸੀਂ ਜਿਹੜਾ ਆਪਣਾ ਮੂੰਹ ਹੈ ਜਿਹੜਾ ਦੁਸ਼ਮਣ ਦੇ ਖਿਲਾਫ ਅਸੀਂ ਬੋਲਣਾ ਹੁੰਦਾ ਹੈ ਉਧਰ ਨੂੰ ਆਪਣਾ ਮੋਰਚਾ ਖੋਲਣਾ ਹੁੰਦਾ ਹੈ ਆਪਣੇ ਬੰਦਾ ਖਰਾਬੀ ਖੋਲ ਲੈਣੇ ਅਸੀਂ ਇਹ ਕਮਰੇਡ ਹੈ ਜੀ ਇਹ ਸਿੱਖ ਹੈ ਜੀ ਇਹ ਫਲਾਨਾ ਜੀ ਟਿਮਕਾ ਜੀ ਇਹ ਗੱਲਾਂ ਕਰਨੀਆਂ ਛੱਡ ਦਿਓ ਬਾਈ ਫੇਸਬੁਕਾਂ ਤੇ ਵੀਡੀਓ ਪਾਉਣੀਆਂ ਪੋਸਟਾਂ ਪਾਉਣੀਆਂ ਛੱਡ ਦਿਓ ਆਪਣੇਆਂ ਦੇ ਖਿਲਾਫ ਲੱਖ ਮਾੜਾ ਹੋਵੇ ਆਪਣਾ ਅੰਦਰ ਬੁਲਾ ਕੇ ਕਮਰੇਜ ਗੱਲ ਕਰ ਲਓ ਬਿਠਾ ਕੇ ਗੱਲ ਕਰ ਲਓ ਜਨਤਾ ਕੋ ਲੋਕਾਂ ਦੇ ਸਾਹਮਣੇ ਪੰਡੂਖ ਦੂਜੇ ਨੂੰ ਉਹ ਤਾਂ ਚਾਹੁੰਦਾ ਹੀ ਨਾ ਆਪਸ ਵਿੱਚ ਦਫਾੜ ਹੋ ਜਾਣ ਤੁਸੀਂ ਕਰਕੇ ਭਾਈ ਬੇਨਤੀ ਹੈ ਮੈਂ ਰੋਜ਼ ਪਿੰਡਾਂ ਜਾਣਾ ਮੈਂ ਇਹੀ ਪ੍ਰਚਾਰ ਕਰਦਾ ਵੀ ਭਾਈ ਚਾਰਾ ਕੈਮ ਰੱਖੋ ਏਕਾ ਰੱਖੋ ਜਥੇਬੰਦਕ ਰੂਪ ਚ ਇਕੱਠੇ ਹੋ ਜੋ ਪਿੰਡਾਂ ਦੀ ਜਿਹੜੀ ਸਾਡੀ ਲੋਕ ਸਾਡੇ ਦਫਾੜ ਹੋਏ ਗਿਆ ਜਾਤਾਂ ਪਾਤਾਂ ਦੇ ਬਖਰੇਵੇਂ ਨੇ ਸਵੇਰ ਗੁਰਦੁਆਰਿਆਂ ਡੋਡੀ ਬੜਾਈ ਬੈਠੇ ਆ ਇਕੱਠੇ ਕਰੋ ਭਾਈ ਇਕੱਠਾ ਹੋ ਜੋ ਆਪਣੇ ਪਿੰਡਾਂ ਦੇ ਮਜ਼ਦੂਰ ਭਰਾਵਾਂ ਦੇ ਨਾਲ ਖੜ੍ਹਾ ਕਰੋ ਉਹ ਸਾਂਝਾ ਕੈਂਪ ਕਰੋ ਅਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਆਂ ਮੈਂ ਪੰਜਾਬ ਬਚਾਉਣ ਦਾ ਹੁਕਾ ਦਿੰਦਾ ਜੇ ਪੰਜਾਬ ਬਚਾਉਣਾ ਪਹਿਲਾਂ ਪੰਜਾਬ ਦੇ ਵਿੱਚ ਪਿੰਡ ਬਚਾਉਣੇ ਪੈਣੇ ਆ ਪਿੰਡ ਬਚਾਉਣ ਲਈ ਸਾਨੂੰ ਭਾਈਚਾਰਾ ਬਚਾਉਣਾ ਪੈਣਾ ਪਿੰਡਾਂ ਦਾ ਸਾਂਝਾ ਕੈਂਪ ਕਰਨੀਆਂ ਪੈਣੀਆਂ ਆਪਣੇ ਗਰੀਬ ਗੁਰਬੇ ਨਾਲ ਖੜਨਾ ਪੈਣਾ ਜੇ ਚਾਹੁੰਦੇ ਆਂ ਪੰਜਾਬ ਬਚੇ ਤੇ ਨਹੀਂ ਹਮਲੇ ਬਹੁਤ ਖਤਰਨਾਕ ਆ ਤੇ ਕੁਝ ਵੀ ਨਹੀਂ ਠੀਕ ਹੈ ਭਾਈ 29 ਤਰੀਕ ਨੂੰ ਕੋਰਟ ਤੋਂ ਨੇ ਮਿਲਦੇ ਆਂ ਫਿਰ ਉੱਥੇ ਆਹਣ ਕੀ ਰਹਿ ਜੇ ਹਰ ਬੰਦਾ ਪਹੁੰਚਣਾ ਚਾਹੀਦਾ ਧੰਨਵਾਦ ਵੈਲਰ ਜੀ ਖਾਲਸਾ ਵੈਲਰ ਜੀ ਕੀ